ਮੇਰੇ ਨਿਆਣਿਆਂ ਦਾ ਪਿਓ ਖਾ ਲਿਆ ਇਹਨਾਂ ਨੇ, ਹਸਪੀਟਲ ਵਾਲਿਆਂ ਨੇ ਮੇਰਾ ਖਾ ਲਿਆ।
ਕੇਡੀ ਹਸਪੀਟਲ ਦੇ ਵਿੱਚ ਇੱਕ ਵਿਅਕਤੀ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਪਰਿਵਾਰਿਕ ਮੈਂਬਰਾਂ ਨੇ ਹਸਪੀਟਲ ਦੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ। ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜੇ ਹਸਪੀਟਲ ਦੇ ਉੱਪਰ ਆਰੋਪ ਲਗਾਏ ਗਏ, ਕੀ ਕਹਿੰਦੇ ਆ ਹਸਪੀਟਲ ਦੇ ਜਿਹੜੇ ਡਾਕਟਰ ਸੀ?
ਹਾਂਜੀ ਹਾਂਜੀ ਸਰ, ਅਸੀਂ ਨਾ ਅੱਜ ਤੋਂ ਸਤਾਰਾਂ ਤਰੀਕ ਨੂੰ, ਅੱਜ ਤੋਂ ਗਿਆਰਾਂ ਦਿਨ ਪਹਿਲੇ, ਅਭਿਜੀਤ ਸਿੰਘ ਮੇਰਾ ਨਾਮ ਆ ਤੇ ਸਨ ਆਫ ਜਸਵੰਤ ਸਿੰਘ। ਅਸੀਂ ਸਾਨੂੰ ਇਹਨਾਂ ਦਾ ਕੋਈ ਮੈਡੀਕਲ ਡਾਕਟਰ ਆ ਵੇਰਕੇ ਕਲੀਨਿਕ, ਉਹਦਾ ਵੇਰਕੇ ਕਲੀਨਿਕ ਆ, ਉੱਥੇ ਨਾਰਮਲ ਇਨਫੈਕਸ਼ਨ ਆਈ। ਮੇਰੇ ਡੈਡੀ ਨੂੰ ਸ਼ੂਗਰ ਸੀ ਬਾਥਰੂਮ ਵਾਲੀ। ਅਸੀਂ ਉੱਥੇ ਗਏ ਮੈਡੀਕਲ ਮੈਡੀਕਲ ਤੇ ਜਾ ਕੇ ਅਸੀਂ ਰਿਪੋਰਟ ਕਰਾਈ। ਉੱਥੇ ਨਾਰਮਲ ਇਨਫੈਕਸ਼ਨ ਆਈ ਤੇ ਉਹਨੇ ਕਿਹਾ ਵੀ ਫੇਫੜਿਆਂ ਨੂੰ ਹੋ ਸਕਦਾ ਵਾ, ਜਾ ਸਕਦਾ ਵਾ, ਵੀ ਮਤਲਬ ਪ੍ਰੋਬਲਮ ਆ ਸਕਦੀ ਆ, ਤੇ ਤੁਸੀਂ ਹਸਪੀਟਲ ਲੈ ਜਾਓ ਕੇਡੀ ਤੇ ਤੁਹਾਡਾ ਪੰਜ ਹਜ਼ਾਰ ਰੁਪਏ 'ਚ ਇੱਕ ਦਿਨ ਦਾ ਲੈਣਗੇ ਤੇ ਤੁਹਾਡਾ ਇਲਾਜ ਵਧੀਆ ਚੱਲ ਜਾਊਗਾ। ਅਸੀਂ ਆ ਗਏ ਇੱਥੇ, ਪੈਸੇ ਜਮ੍ਹਾਂ ਕਰਾਏ, ਇਹਨਾਂ ਆਪਣੇ ਟੈਸਟ ਕਰਾਏ ਜਿਹੜੇ ਉੱਥੋਂ ਲਿਆਂਦੇ, ਉਹ ਵੀ ਇਹਨਾਂ ਨੂੰ ਵਿਖਾਏ। ਤੇ ਮੇਰਾ ਭਰਾ ਨਾਲ ਹੀ, ਉਹ ਪਹਿਲੇ ਪਹਿਲੇ ਇਹਨਾਂ ਅਹ, ਇੱਥੇ ਆ ਕੇ ਟੈਸਟ ਟੁਸਟ ਕਰਾਉਂਦੇ ਰਹੇ। ਬਾਅਦ 'ਚ ਉਹ ਕਹਿੰਦੇ ਇਹਨਾਂ ਦੀ ਹਾਲਤ ਸੀਰੀਅਸ ਹੈ, ਆਈਸੀਯੂ 'ਚ ਲੈ ਗਏ। ਆਈਸੀਯੂ 'ਚ ਜਾ ਕੇ ਭਰਾ ਮੇਰਾ ਉੱਥੇ ਹੀ ਮੌਜੂਦ ਆਈਸੀਯੂ ਦੇ ਅੰਦਰ। ਇਹਨਾਂ ਨਰਸ ਨੇ ਦਵਾਈ ਮੰਗਾਈ, ਇੱਕ ਇੰਜੈਕਸ਼ਨ ਭਰਿਆ ਤੇ ਉਹਨਾਂ ਦੇ ਢਿੱਡ 'ਚ ਲਾਤਾ ਤੇ ਉਹ ਬਾਅਦ 'ਚ ਉਹ ਮਤਲਬ ਸ਼ਾਂਤ ਹੋਏ, ਮਤਲਬ ਹੋ ਗਏ ਬੇਹੋਸ਼ ਜੇ ਵਾਂਗੂ। ਤੇ ਬਾਅਦ 'ਚ ਫੇਰ ਮੇਰਾ ਭਰਾ ਅੰਦਰ ਮਿਲਣ ਗਿਆ ਮੇਰੇ ਤੋਂ ਵੱਡਾ, ਤੇ ਉਹ ਫੁੱਟ ਫੁੱਟ ਤਾਂਹ ਨੂੰ ਜਿੱਦਾਂ ਸਾਹ ਨਹੀਂ ਰੁਕਦਾ, ਐਦਾਂ ਹੋ ਗਿਆ ਉਹਨਾਂ ਨਾਲ। ਠੀਕ ਹੈ ਜੀ। ਤੇ ਬਾਕੀ ਇਹਨਾਂ ਕੇਡੀ ਕੇਡੀ ਕਾਤਲ ਜੇ ਸਾਡੇ ਪਿਓ ਦਾ, ਠੀਕ ਹੈ ਜੀ। ਉਹਨਾਂ ਦੇ ਮਾੜੀ ਮੋਟੀ ਇਨਫੈਕਸ਼ਨ ਸੀ। ਇਹਨਾਂ ਇਹਨਾਂ ਸਾਨੂੰ ਅਸੀਂ ਇੱਕ ਆਪਣਾ ਗਰੀਬ ਬੰਦੇ, ਅਸੀਂ ਘਰ ਗਹਿਣੇ ਪਾ ਗਏ ਇਹਨਾਂ ਦੇ, ਅਸੀਂ ਪੈਸੇ ਜਮ੍ਹਾਂ ਕਰਾਏ, ਮੋਟਰਸਾਈਕਲ ਵੀ ਵੇਚਤਾ ਅਸੀਂ, ਪੈਸੇ ਇਹਨਾਂ ਦੇ ਅਸੀਂ ਸਾਰੇ ਜਮ੍ਹਾਂ ਕਰਾਏ। ਤੇ ਹੁਣ ਐਂਡ ਤੇ ਸਾਨੂੰ ਇਹਨਾਂ ਕੁੱਖ ਨਹੀਂ ਦੱਸਿਆ। ਗਿਆਰਾਂ ਦਿਨਾਂ ਚ ਆਈਸੀਯੂ ਚ ਰੱਖਿਆ ਮਰੀਜ਼, ਵੈਂਟੀਲੇਟਰ ਦਾ ਚੌਵੀ ਘੰਟੇ ਦਾ ਹੁੰਦਾ ਟਾਈਮ, ਤੇ ਇਹਨਾਂ ਇਹਨਾਂ ਚਾਰ ਦਿਨ ਵੈਂਟੀਲੇਟਰ ਤੇ ਰੱਖਿਆ। ਹਾਲਾਂਕਿ ਸਾਡਾ ਮਰੀਜ਼ ਐਕਟਿਵਾ ਤੇ, ਇੱਥੋਂ ਵੀਡੀਓ ਬਣੀ ਹੋਣੀ ਆ ਵਾਲੇ ਕੈਮਰੇ 'ਚ, ਐਕਟਿਵਾ ਤੇ ਆਇਆ ਸਾਡਾ ਮਰੀਜ਼, ਡੈਡੀ ਮੇਰੇ ਐ- ਐਕਟਿਵਾ ਤੇ ਆਏ ਭਰਾ ਨਾਲ। ਠੀਕ ਹੈ ਜੀ। ਬਾਕੀ ਕੱਲ ਕੱਲ ਇਹ ਕਹਿੰਦੇ ਨੱਬੇ ਹਜ਼ਾਰ ਬਣ ਗਿਆ, ਪੈਸੇ ਜਮ੍ਹਾਂ ਕਰਾਓ। ਅਸੀਂ ਜਿਹੜਾ ਘਰ ਗਹਿਣੇ ਪਾਇਆ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਕੱਲ ਇੱਥੇ ਜਮ੍ਹਾਂ ਕਰਾਇਆ।
ਤੁਹਾਡੇ ਪਿਤਾ ਜੀ ਦੀ ਕੰਡੀਸ਼ਨ ਕਿਦਾਂ ਦੀ ਹੈ?
ਹਾਂਜੀ, ਬਿਲਕੁਲ ਨਾਰਮਲ, ਐਕਟਿਵਾ ਤੇ ਆਏ।
ਪਿਤਾ ਜੀ ਕਿਦਾਂ ਦੇ ਨੇ? ਇਸ ਵੇਲੇ ਇਸ ਵੇਲੇ ਕੀ ਹੈ?
ਇਸ ਵੇਲੇ ਡੈਥ ਹੋ ਗਈ, ਇਹਨਾਂ ਮਾਰ ਦਿੱਤਾ ਵਾ। ਕੇਡੀ ਕਾਤਲ ਆ ਮੇਰੇ ਪਿਓ ਦਾ, ਕੇਡੀ ਮੇਰੇ ਪਿਓ ਦਾ ਕਾਤਲ ਆ। ਇਹਨਾਂ ਮ- ਸਾਡੇ ਕੋਲ ਦਵਾਈ ਲਈ ਪੈਸੇ ਖਤਮ ਹੋ ਗਏ, ਅਸੀਂ ਇਹਨਾਂ ਕੋਲ ਸ਼ਾਮ ਦਾ ਟਾਈਮ ਲਿਆ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋ ਅਸੀਂ ਕੇਡੀ ਕਾਤਲ ਆ ਸਾਡੇ ਪਿਓ ਦਾ, ਅਸੀਂ ਇਨਸਾਫ ਮੰਗਦੇ ਆ।
ਨਾਲ ਆਇਆ ਜੀ ਹਸਪਤਾਲ ਦੇ ਬਾਹਰ।
ਮੈਟਰ ਪਰਿਵਾਰ ਪਰਿਵਾਰ ਵੱਲੋਂ ਧਰਨਾ ਕਿਉਂ ਲਾਇਆ, ਇਹ ਤੁਹਾਨੂੰ ਜ਼ਿਆਦਾ ਪਤਾ ਹੋਏਗਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇਹ ਆਇਆ ਅਠਾਰਾਂ ਤਰੀਕ ਨੂੰ, ਦੋ ਤਿੰਨ ਘੰਟੇ ਬਾਅਦ ਹੀ ਇਹਦਾ ਸਾਹ ਉਖੜਿਆ, ਇਹਨੂੰ ਆਈਸੀਯੂ ਸ਼ਿਫਟ ਕੀਤਾ, ਆਕਸੀਜਨ ਤੇ ਪਾਇਆ, ਟ੍ਰੀਟਮੈਂਟ ਸ਼ੁਰੂ ਕੀਤਾ। ਇਹਦੇ ਬਲੱਡ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਸੀ, ਲੰਗਸ ਦੋਨੇ ਖਰਾਬ ਸਨ।
ਦੋਨਾਂ 'ਚ ਨਮੋਨੀਆ ਸੀ, ਗੁਰਦੇ ਇਹਦੇ ਖਰਾਬ ਸਨ, ਸਮਝੇ ਨਾ ਮੇਰੀ ਗੱਲ, ਤੇ ਬੀਪੀ ਇਹਦਾ ਨਹੀਂ ਸੀ ਮੇਨਟੇਨ ਹੋ ਰਿਹਾ। ਉਹ ਸਭ ਕੁਝ ਅਸੀਂ ਕਰ ਕਰਾ ਕੇ ਇਹਨੂੰ ਟਰੀਟ ਕਰਦੇ ਰਹੇ, ਇੰਪਰੂਵ ਵੀ ਕਰਦਾ ਰਿਹਾ, ਪਰ ਪਰਸੋਂ ਤੋਂ ਇਹਦੀ ਤਬੀਅਤ ਜ਼ਿਆਦਾ ਖਰਾਬ ਹੋਈ ਹੈ ਤੇ ਇਹ ਫਿਰ ਵੈਂਟੀਲੇਟਰ ਤੇ ਪੈ ਗਿਆ ਕੱਲ੍ਹ। ਵੈਂਟੀਲੇਟਰ ਤੇ ਪੈਣ ਤੋਂ ਬਾਅਦ ਇਹ ਠੀਕ ਨਹੀਂ ਹੋਇਆ, ਰਿਕਵਰ ਨਹੀਂ ਕੀਤਾ, ਕਿਉਂਕਿ ਉਹਦੇ ਫੇਫੜੇ ਰਿਕਵਰ ਨਹੀਂ ਸੀ ਕਰ ਰਹੇ। ਐਕਸਰੇ ਦੇ ਵਿੱਚ ਇੰਪਰੂਵਮੈਂਟ ਹੈਗੀ ਹੈ, ਪਰ ਅਦਰਵਾਈਜ਼ ਇਹਦੀ ਜਨਰਲ ਕੰਡੀਸ਼ਨ 'ਚ ਇੰਪਰੂਵਮੈਂਟ ਨਹੀਂ ਹੋਈ ਤੇ ਅੱਜ ਸਵੇਰੇ ਇਹ ਡੈਥ।
ਪਰਿਵਾਰ ਵਾਲਿਆਂ ਦਾ ਸਾਨੂੰ ਕਹਿਣਾ ਜੀ, ਮੈਡੀਕਲ ਵਾਸਤੇ, ਮੈਡੀਸਨ ਵਾਸਤੇ ਇੱਕ ਘੰਟਾ ਸਾਨੂੰ ਲੱਗ ਗਿਆ, ਇਹਨਾਂ ਨੇ ਪ੍ਰੋਵਾਈਡ ਨਹੀਂ ਕੀਤੀ।
ਨਹੀਂ, ਪ੍ਰੋਵਾਈਡ ਅਸੀਂ ਕਰਨੀ, ਪ੍ਰੋਵਾਈਡ ਦਾ ਕੈਮਿਸਟ ਕੋਲ ਲੈਣੀ ਨਾ ਇਹਨਾਂ ਨੇ, ਉਹਨੂੰ ਪੇਮੈਂਟ ਕਰਦੇ ਤੇ ਦਵਾਈ ਉਹਨੂੰ ਮਿਲ ਜਾਣੀ ਸੀ। ਔਰ ਦਿੱਤੀ ਵੀ ਦਵਾਈ ਅਸੀਂ, ਜਿੰਨੀ ਦੇਰ ਇਹਨਾਂ ਨੂੰ ਦਵਾਈ ਨਹੀਂ ਮਿਲਦੀ, ਆਪਣੇ ਕੋਲੋਂ ਲਗਾਣੇ ਕਈ ਵਾਰੀ ਅਸੀਂ। ਅੰਦਰ ਸਾਡੇ ਕੋਲ ਆਪਣੀ ਐਮਰਜੈਂਸੀ ਡਰੱਗਸ ਪਈਆਂ ਹੁੰਦੀਆਂ, ਸਾਨੂੰ ਪਤਾ ਹੁੰਦਾ ਲੋਕੀ ਇਸ ਕੰਮ 'ਚ ਕੁਤਾਹੀ ਕਰ ਜਾਂਦੇ, ਦਵਾਈ ਨਹੀਂ ਲਿਆਉਂਦੇ ਪ੍ਰੋਪਰ ਟਾਈਮ ਸਿਰ ਪੇਮੈਂਟ ਕਰਕੇ, ਤੇ ਹਸਪਤਾਲ ਦੀ ਪੇਮੈਂਟ ਨਹੀਂ ਕਰਦੇ। ਤੇ ਇਹਨਾਂ ਇਹ ਅਠਾਰਾਂ ਤੋਂ ਲੈ ਕੇ ਅੱਜ ਤੱਕ ਸਿਰਫ ਪੈਂਤੀ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਹਸਪਤਾਲ 'ਚ, ਜਦ ਕਿ ਲੱਖ ਰੁਪਏ ਦੇ ਉੱਪਰ ਬਿੱਲ ਬਣਦਾ ਉਹਨਾਂ ਦਾ। ਉਹ ਵੀ ਹਾਲੇ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਚਲੋ ਤੁਹਾਡੇ ਕੋਲ ਅਸੀਂ ਰੂਮ ਚਾਰਜਸ ਲੈ ਲਾਂਗੇ ਤਿੰਨ ਚਾਰ ਦਿਨ ਦੇ।
ਮੇਰੇ ਨਿਆਣਿਆਂ ਦਾ ਪਿਓ ਖਾ ਲਿਆ ਇਹਨਾਂ ਨੇ, ਹਸਪੀਟਲ ਵਾਲਿਆਂ ਨੇ ਮੇਰਾ ਖਾ ਲਿਆ।
KD ਹਸਪੀਟਲ ਦੇ ਵਿੱਚ ਇੱਕ ਵਿਅਕਤੀ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਪਰਿਵਾਰਿਕ ਮੈਂਬਰਾਂ ਨੇ ਹਸਪੀਟਲ ਦੇ ਬਾਹਰ ਜਿਹੜਾ ਪ੍ਰਦ*ਸ਼ਨ ਕੀਤਾ। ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜੇ ਹਸਪੀਟਲ ਦੇ ਉੱਪਰ ਆਰੋਪ ਲਗਾਏ ਗਏ, ਕੀ ਕਹਿੰਦੇ ਆ ਹਸਪੀਟਲ ਦੇ ਜਿਹੜੇ ਡਾਕਟਰ ਸੀ?
ਹਾਂਜੀ ਹਾਂਜੀ ਸਰ, ਅਸੀਂ ਨਾ ਅੱਜ ਤੋਂ ਸਤਾਰਾਂ ਤਰੀਕ ਨੂੰ, ਅੱਜ ਤੋਂ ਗਿਆਰਾਂ ਦਿਨ ਪਹਿਲੇ, ਅਭਿਜੀਤ ਸਿੰਘ ਮੇਰਾ ਨਾਮ।